ਇਹ ਸਮੂਹ ਲੀਡਰ ਸਾਹਿਬਾਨ, ਸਾਥੀਓ, ਮੇਰੀਓ ਭੈਣਾਂ ਤੇ ਭਰਾਵੋ, ਅਸੀਂ ਬਹੁਤ ਜ਼ੋਰ ਲਾ ਕੇ 15-15 ਵਾਰੀ ਵੀ ਅਸੀਂ ਹਰਪਾਲ ਸਿੰਘ ਚੀਮਾ ਜੀ ਦੇ ਘਰ, ਅਰੋੜਾ ਜੀ ਦੇ ਘਰ ਆਏ ਆ, ਉਹ ਮੀਟਿੰਗ ਨਹੀਂ ਮਿਲਦੀ ਸੀ, ਪਰ ਅੱਜ ਤੁਸੀਂ ਆਏ ਆ ਤਾਂ ਮੀਟਿੰਗ ਆ ਗਈ ਹੈ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। ਪਹਿਲਾਂ ਮੀਟਿੰਗ ਪੰਜ ਬੰਦਿਆਂ ਦੀ ਸੀ। 27 ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਉਹ ਪੰਜਾਂ 'ਚ ਨਹੀਂ ਸਮੋ ਸਕਦੇ, 10ਾਂ ਦੇ ਤਾਂ ਪੰਜਾਂ 'ਚ ਸਮੋ ਸਕਦੇ ਆ। ਇਸ ਕਰਕੇ 22 ਬੰਦਿਆਂ ਦੀ ਚਿੱਠੀ ਆਈ ਆ। ਇਹ 4 ਸਤੰਬਰ 2025 ਨੂੰ 11 ਵਜੇ ਪੰਜਾਬ ਭਵਨ ਚੰਡੀਗੜ੍ਹ ਵਿਖੇ ਜੁਆਇੰਟ ਐਕਸ਼ਨ ਕਮੇਟੀ ਜੋ ਚੇਅਰਮੈਨ
ਬਾਈ ਲਵੇ ਇੱਧਰ ਹੋ ਜਾਣ ਜੀ।
ਹਰਪਾਲ ਸਿੰਘ ਚੀਮਾ ਜੀ ਦੀ ਅਗਵਾਈ 'ਚ ਹੋ ਰਹੀ ਹੈ।
ਨਾਲ ਤੁਹਾਡੀ ਗਲੀ ਯਾਰ।
ਉਸ ਮੀਟਿੰਗ ਦੇ ਵਿੱਚ ਸਾਨੂੰ ਸੱਦਾ ਆਇਆ, ਤੁਸੀਂ ਆਓ, ਠੀਕ ਹੈ। ਤੇ ਮੈਂ ਸਮਝਦਾ ਜੇ ਸਰਕਾਰ ਦਾ ਸੱਦਾ ਆਇਆ ਤਾਂ ਸਾਨੂੰ ਸਰਕਾਰ ਨਾਲ ਗੱਲਬਾਤ ਟੇਬਲ ਤੇ ਕਰਨੀ ਚਾਹੀਦੀ ਹੈ।
ਬਿਲਕੁਲ, ਬਿਲਕੁਲ।
ਤੁਹਾਡੀ ਲੀਡਰਸ਼ਿਪ ਦੇ ਵਿੱਚ ਇੰਨਾ ਗੁਣ ਹੈ ਕਿ ਉਹ 22 ਹੈੱਡ ਆਫ the department ਬੈਠੇ ਹੋਣ, ਤਿੰਨੇ ਹੀ ਸਬ ਕਮੇਟੀ ਦੇ ਮੈਂਬਰ ਬੈਠੇ ਹੋਣ, 35 ਜਣੇ ਤੁਸੀਂ ਬੈਠੇ ਹੋਵੋ, ਤੇ 2.5 ਘੰਟਿਆਂ ਦੇ ਵਿੱਚ 31 ਮੁੱਦੇ ਦੇ ਕੱਲੇ ਕੱਲੇ ਮੁੱਦੇ ਤੇ ਉਹਨਾਂ ਨੂੰ ਕਨਵਿੰਸ ਕਰਾਇਆ ਸੀ ਔਰ ਕਹਿੰਦੇ ਸੀ ਵੀ ਤੁਹਾਡਾ ਪੱਖ ਠੀਕ ਹੈ, ਸਰਕਾਰ ਦੇ ਸਟੇਟਸ ਕੋ ਲੈ ਲਈਏ। ਉਹ ਸਟੇਟਸ ਕੋ ਦੀ ਰਿਪੋਰਟ ਜਿਹੜੀ ਹੈ 242 ਤੋਂ ਵੱਧ ਸਫੇ ਹੈ, ਉਹ 16/8/2023 ਨੂੰ ਚੀਮਾ ਜੀ ਨੂੰ ਮਿਲੀ ਹੋਈ ਹੈ। ਸ਼ਾਇਦ ਚੀਮਾ ਜੀ ਨੇ ਸੋਚਿਆ ਹੋਊਗਾ ਵੀ ਹੁਣ ਸਿਰ ਤੋਂ ਪਾਣੀ ਲੰਘਣ ਲੱਗਾ ਹੈ, ਕਿਉਂਕਿ 5 ਅਕਤੂਬਰ ਨੂੰ, ਇਹ ਯਾਦ ਕਰ ਲਿਓ, ਅੱਜ ਲਿਖ ਲਓ, 5 ਅਕਤੂਬਰ 2025 ਨੂੰ ਜੇ ਇਸ ਮੀਟਿੰਗ ਦਾ ਕੋਈ ਰਿਜ਼ਲਟ ਨਾ ਨਿਕਲਿਆ, ਜੇ ਇਹ ਮੀਟਿੰਗ ਨਾ ਹੋਈ, ਤਾਂ ਦਿੜ੍ਹਬਾ ਵਿਧਾਨ ਸਭਾ ਦੇ ਹਲਕੇ ਦੇ ਕੱਲੇ ਕੱਲੇ ਪਿੰਡ ਦੇ ਵਿੱਚ ਔਰ ਸ਼ਹਿਰ ਨੂੰ ਚਾਰੇ ਪਾਸਿਆਂ ਤੋਂ ਘੇਰ ਕੇ ਦੱਸਾਂਗੇ ਲੋਕਾਂ ਨੂੰ ਕਿ ਦਲਿਤ ਚੀਮਾ ਨਹੀਂ ਹੈ ਉਹ, ਦਲਿਤ ਦੋਖੀ ਚੀਮਾ ਹੈ, ਇਹ ਨਕਲੀ ਚੀਮਾ ਹੈ। ਇਸ ਕਰਕੇ ਮੈਂ ਹੁਣ ਵਾਰਨ ਕਰਨੇ ਆ ਵੀ ਭਾਈ ਸਾਡੇ ਨਾਲ ਧੋਖਾ ਨਾ ਕਰਿਓ। ਸੰਵਿਧਾਨਕ ਮਸਲੇ ਆ, ਤੁਹਾਡੀ ਕਮੇਟੀ ਸੀ, ਤੁਸੀਂ ਬਣਾਈ ਆ, ਤੁਹਾਡਾ ਹੀ ਨੋਡਲ ਅਫਸਰ ਸੀ, ਅਸੀਂ ਤਾਂ ਆਪਣਾ ਪੱਖ ਦੇ ਕੇ ਚਲੇ ਗਏ ਸੀ ਔਰ ਉਹ ਰਿਪੋਰਟ ਤਿਆਰ ਹੋਈ ਪਈ ਆ, ਉਹਦੇ 'ਚ ਸਾਡੇ ਦੁੱਖਾਂ ਤਕਲੀਫਾਂ ਦਾ ਹੱਲ ਹੈਗਾ। ਤੇ ਜੇ ਤੁਹਾਡੀ ਇਜਾਜ਼ਤ ਹੋਵੇ ਤੇ ਆਹ ਚਿੱਠੀ ਲੈ ਕੇ ਆਪਾਂ, ਐਗਜ਼ੈਕਟਿਵ ਮੈਜਿਸਟਰੇਟ ਸਾਹਿਬ ਆਏ ਨੇ, ਡੀਐਸਪੀ ਖਹਿਰਾ ਜੀ ਆਏ ਨੇ, ਅੰਮ੍ਰਿਤਪਾਲ ਜੀ ਆਏ ਨੇ, ਸਾਰੇ ਆਏ ਆ। ਬਾਕੀ ਇਹ ਸਾਥੀ ਪੁਲਿਸ ਵਾਲੇ ਸਾਥੀਆਂ ਨੇ, ਮੈਂ ਅੱਜ ਕਹਿ ਰਿਹਾ, ਮੈਂ ਕਦੀ ਨਹੀਂ ਕਹਿੰਦਾ ਕਿ ਪੁਲਿਸ ਵਾਲੇ ਸਾਥੀਆਂ ਨੇ ਸਾਡੀ ਇਸ ਟਕਰਾਅ ਨੂੰ ਟਾਲਣ ਦੇ ਵਿੱਚ ਆਪਣਾ ਬਹੁਤ ਵੱਡਾ ਰੋਲ ਪਲੇ ਕੀਤਾ ਹੈ।
ਜਿਹੜੇ ਅਰੋੜਾ ਸਾਹਿਬ ਕਹਿੰਦੇ ਸੀ, 4-5 ਦਿਨ ਹੋ ਗਏ, 6 ਦਿਨ ਹੋ ਗਏ, ਕਹਿੰਦੇ ਮੈਨੂੰ ਨਹੀਂ ਪਰਵਾਹ, ਜਿਹੜਾ ਮਰਜ਼ੀ ਇੱਥੇ ਮੇਰੇ ਘਰ ਦੇ ਮੂਹਰੇ ਆ ਕੇ ਬਹਿ ਜਾਵੇ। ਅੱਜ ਅਰੋੜਾ ਸਾਹਿਬ ਦੀਆਂ ਹਦਾਇਤਾਂ ਤੇ ਸਾਰੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਟੂਨ ਅਪ ਹੋਈ ਪਈ ਸੀ ਔਰ ਇਹ ਸਰਕਾਰ ਦੀਆਂ ਹਦਾਇਤਾਂ ਤੇ ਸਾਰਾ ਕੁਝ ਹੋ ਰਿਹਾ। ਮੁਲਾਜ਼ਮ ਤਾਂ ਉਹਨਾਂ ਦੇ ਡਿਸਪਲਿਨ 'ਚ ਚੱਲਦੇ ਆ ਤੇ ਇਹ ਉਹਨਾਂ ਦਾ ਹੀ ਬਿਹਾਫ ਤੇ ਆਏ ਆ। ਮੈਂ ਤੁਹਾਡੇ ਸਾਰੇ ਸਾਹਮਣੇ ਐਗਜ਼ੈਕਟਿਵ ਮੈਜਿਸਟ੍ਰੇਟ ਜੀ ਨੂੰ ਦੱਸ ਦਿੱਤਾ ਹੈ, ਡੀਐਸਪੀ ਜੀ ਨੂੰ ਬੇਨਤੀ ਕਰ ਦਿੱਤੀ ਹੈ, ਦੱਸ ਦਿੱਤੀ ਹੈ ਕਿ ਜੇ ਸਾਡੀ ਮੀਟਿੰਗ ਨਾ ਹੋਈ ਤਾਂ ਅਸੀਂ ਮੁੜ ਕੇ ਅਰੋੜੇ ਦੇ ਘਰ ਫੇਰ ਆਵਾਂਗੇ। ਫਿਰ ਤੁਹਾਡਾ ਵੀ ਧਰਮ ਹੈ ਕਿ ਤੁਸੀਂ ਕਹੋ ਜੀ ਇਹ ਬੰਦੇ ਠੀਕ ਹੈਗੇ ਆ, ਤੁਸੀਂ ਖਰਾਬ ਕਰਦੇ ਆ, ਪਰ ਫੇਰ ਹੀ ਤੁਸੀਂ ਸਾਨੂੰ ਡਾਂਗਾ ਚਲਾਉਣੀ ਚਲਾ ਲਿਓ, ਕੋਈ ਪ੍ਰੋਬਲਮ ਨਹੀਂ। ਇਸ ਕਰਕੇ ਜੇ ਤੁਹਾਡੀ ਇਜਾਜ਼ਤ ਹੈ ਬਾਈ।
ਹਾਂਜੀ, ਆ ਬੁਲਾ ਲਓ, ਬੁਲਾ ਲਓ। ਬਸ ਬਸ ਬਸ, ਆ ਗੱਲ ਕਰ ਲਓ, ਆਓ ਬੁਲਾਓ ਜੀ ਇਹਨਾਂ ਨੂੰ।
ਤੇ ਹਰਵਿੰਦਰ ਸਿੰਘ ਜੀ।